ਪਹਿਲੇ ਜਿੰਨੇ ਵੀ ਬੰਦੇ ਆਏ, ਕੋਈ ਲਾਲਾ ਕਰਤਾਰ ਸਿੰਘ ਬੇਦੀ ਤੋਂ ਲੈ ਕੇ ਤੇ ਆਪਣੇ ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ ਬਰਨਾਲਾ, ਬੂਟਾ ਸਿੰਘ ਵੀ, ਉਹਨਾਂ ਨੂੰ ਇੱਥੇ ਆ ਕੇ ਗੁਰੂ ਘਰ ਦੇ ਤੇ ਦਰਬਾਰ ਸਾਹਿਬ ਪਹੁੰਚ ਕੇ ਗੁਰੂ ਦਾ ਭੈ ਹੁੰਦਾ ਸੀ, ਭਾਵੇਂ ਉਹਦਾ ਸਾਥ ਥੋੜਾ ਚਿਰ ਰਹੇ। ਇਹਦੀ ਤਾਂ ਤੁਸੀਂ ਬਾਡੀ ਲੈਂਗੁਏਜ ਦੇਖੋ, ਜਦੋਂ ਵੀ ਜਾਂਦਾ ਉੱਥੇ ਇਹਦੀ ਤੋਰ ਦੇਖੋ, ਇਹਦਾ ਸਾਰੀ ਬਾਡੀ ਲੈਂਗੁਏਜ ਦੇਖੋ। ਮਤਲਬ ਹੁਣ ਵੀ ਜਿਵੇਂ ਇਹ ਗਿਆ ਇਕੱਤੀ ਨੂੰ, ਪਹਿਲਾਂ ਕਿੰਨੀ ਕਾਹਲੀ ਵੀ ਛੇਤੀ ਨਿਬੇੜੋ ਯਾਰ, ਮੇਰਾ ਗਿੱਦੜਬਾਹੇ ਵਾਲਾ ਕੰਮ ਲੇਟ ਹੋਈ ਜਾਂਦਾ ਹਨਾ। ਐਡੀ ਕੀ ਕਾਹਲੀ ਵੀ ਤੀਹ ਨੂੰ ਫੈਸਲਾ ਸੁਣਾਇਆ, ਇਕੱਤੀ ਨੂੰ ਲਓ ਜੀ ਚੱਕੋ ਸਪਸ਼ਟੀਕਰਨ, ਛੇਤੀ ਨਿਬੇੜੋ ਮੇਰਾ ਮਾਮਲਾ ਹੈ। ਉਹ ਚੱਲ ਰਿਹਾ ਕਸ਼ਮਕਸ਼, ਪ੍ਰੈਸ਼ਰ ਅਜੇ ਵੀ ਪੈ ਰਿਹਾ ਤੇ ਉਹ ਅਨੇਕਾਂ ਐਸ ਜੀ ਪੀ ਸੀ ਦੇ ਆਫਟਰ ਆਲ ਉਹ ਪੁਆਇੰਟੀ ਹੈਗੇ ਆ। ਤੇ ਫਿਰ ਇਹ ਹੈ ਵੀ ਕੀ ਉਹ ਨਿਆਂ ਕਰ ਸਕਣਗੇ? ਇਹ ਵੱਡਾ ਸਵਾਲ ਖੜਾ ਹੋਇਆ। ਸੰਗਤਾਂ ਨੂੰ ਵਿਸ਼ਵਾਸ ਨਹੀਂ, ਪਰ ਨਾਲ ਦਬਾਅ ਵੀ ਬਣਾ ਰੱਖ ਬਣਾ ਕੇ ਰੱਖਿਆ ਹੋਇਆ ਹੈ। ਸੋ ਇਸ ਕਰਕੇ ਇੱਕ ਬੜੀ ਅਨਿਸ਼ਚਿਤ ਜੀ ਸਿਚੁਏਸ਼ਨ ਹੈ ਜਿਹਦੇ 'ਚ ਦੋਵੇਂ ਸੰਭਾਵਨਾਵਾਂ ਪਈਆਂ ਵੀ ਜੇ ਉਧਰਲਾ ਜ਼ਿਆਦਾ ਦਬਾਅ ਮੰਨ ਗਏ, ਇੰਨੇ ਕਮਜ਼ੋਰ ਨਿਕਲ ਗਏ, ਆਪ ਹੀ ਗੁਰੂ ਦੇ ਭੈ ਤੋਂ ਪਾਸੇ ਹੋ ਗਏ। ਜਿਹਨਾਂ ਨੂੰ ਸਭ ਕੁਝ ਪਤਾ ਹੈ, ਉਹਨਾਂ ਨੂੰ ਤਾਂ ਪਤਾ ਸਿੱਖ ਸਿਧਾਂਤ ਕੀ ਹੈ, ਸਿੱਖ ਜੀਵਨ ਜਾਂਚ ਕੀ ਹੈ, ਪਰ ਉਹ ਬੰਦਾ ਕਮਜ਼ੋਰੀ 'ਚ ਸਭ ਕੁਝ ਕਰ ਜਾਂਦਾ। ਤੇ ਫਿਰ ਤਾਂ ਉਹ ਸਮਝ ਲਓ ਵੀ ਵੱਡੀ ਇੱਕ ਗੜਬੜ ਪੰਥ ਦੇ ਵਿੱਚ ਹੋ ਜੂਗੀ, ਸਭ ਕੁਝ ਤੋਂ ਬਾਗੀ ਹੋਣਗੇ ਲੋਕ। ਮਤਲਬ ਐਤਕੀ ਐ ਭੱਜਣ ਨੂੰ ਰਾਹ ਖੁੱਲਾ ਨਹੀਂ ਕਿਸੇ ਨੂੰ। ਤੇ ਜੇ ਕਿਤੇ ਉਹਨਾਂ ਦੇ ਅੰਦਰ ਜਾਗ ਪਈ, ਮਤਲਬ ਸਿਚੁਏਸ਼ਨ ਇਹ ਹੈ ਜੇ ਇੱਕ ਜਥੇਦਾਰ ਵੀ ਫੈਸਲਾ ਲੈ ਗਏ, ਸਖਤ ਸਟੈਂਡ ਇੱਕ ਵੀ, ਉਹ ਹਾਲਾਤ ਪਲਟ ਸਕਦਾ। ਐਡੀ ਵੋਲੇਟਾਈਲ, ਐਡੀ ਪ੍ਰੈਗਨੈਂਟ ਜਿਹਨੂੰ ਕਹਿੰਦੇ ਸਿਚੁਏਸ਼ਨ ਵੀ ਇਹਦੇ 'ਚ ਇਹੋ ਜਿਹਾ ਕੁਛ ਪਿਆ ਹੈ। ਕਈ ਵਾਰ ਜਿਵੇਂ ਖੋਟੇ ਸਿੱਕੇ ਚੱਲ ਜਾਂਦੇ ਆ, ਹਾਲਾਤ ਇਹੋ ਜਿਹੇ ਹੁੰਦੇ ਆ। ਸੋ ਜੇ ਇੱਕ ਜਥੇਦਾਰ ਵੀ ਕਿਤੇ ਕਰ ਗਿਆ ਵੀ ਦੇਖੀ ਜਾਊ ਜੋ ਬਣੂ ਯਾਰ, ਕੇਰਾਂ ਹੁਣ ਸਾਰੇ ਆਪਦੇ ਕਲੰਕ ਧੋਈਏ, ਜਾਗ ਪਏ ਉਹਦੇ ਅੰਦਰ ਕੁਛ, ਬੜਾ ਔਖਾ ਹੈ। ਦੋ ਪ੍ਰੈਸ਼ਰ ਨਾ ਆਪਾਂ ਨੂੰ, ਇੱਕ ਨਹੀਂ ਇਹ, ਇੱਕ ਐਸ ਜੀ ਪੀ ਸੀ ਜਾਂ ਅਕਾਲੀ ਦਲ ਦਾ, ਦੂਜਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਥੇਦਾਰ ਜਿਹੜੇ ਨੇ ਉਹ ਸੈਂਟਰ ਦੀਆਂ ਏਜੰਸੀਆਂ ਦੇ ਕਿੱਡਾ ਪ੍ਰਭਾਵ ਹੇਠ, ਕਿੱਡੇ ਘੇਰੇ ਪਏ ਹੋਏ ਹੈ।
ਜਿੱਥੇ ਉਹਨਾਂ ਉਹ ਬੈਠੇ ਰਹਿੰਦੇ ਨੇ, ਉਹ ਤਾਂ ਮਤਲਬ ਵੀ ਇੰਟੈਲੀਜੈਂਸ ਅਫਸਰਾਂ ਨਾਲ ਸ਼ਰੇਆਮ ਮੀਟਿੰਗਾਂ, ਕੋਈ ਸੰਗ ਸ਼ਰਮ ਹੀ ਨਹੀਂ, ਮਤਲਬ ਕੋਈ ਇਸ ਗੱਲ ਦਾ ਉਹਨਾਂ ਨੂੰ ਉਹ ਵੀ ਨਹੀਂ ਲੱਗਦਾ ਵੀ ਇਹ 'ਚ ਕੀ ਹੋ ਗਿਆ। ਫਿਰ ਸਿਕਿਉਰਟੀਆਂ ਲੈਣੀਆਂ, ਇਹ ਤਾਂ ਪਹਿਲੀ ਵਾਰ ਹੋਇਆ। ਸੋ ਦੋਵੇਂ ਗੱਲਾਂ ਪਈਆਂ, ਸਟੇਕ ਬਹੁਤ ਕੁਝ ਦਾਅ ਤੇ ਲੱਗਿਆ ਪਿਆ। ਸੋ ਉਹਨਾਂ ਸਾਹਮਣੇ ਇਹ ਹੈ ਵੀ ਜਾਂ ਤਾਂ ਵਾਹਵਾ ਵਾਹਵਾ ਖੱਟ ਜਸ ਖੱਟ ਕੇ ਜਾਣਗੇ ਤੇ ਜਾਂ ਬਿਲਕੁਲ ਹੀ ਇਹ ਕਹਿ ਲਓ ਬਦਨਾਮੀ ਸਦਾ ਵਾਸਤੇ। ਸੋ ਬੜੀ ਕਰੂਸ਼ੀਅਲ ਸਿਚੁਏਸ਼ਨ ਆਈ ਪਈ ਹੈ।